ਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਇੱਕ ਨਵੀਂ ਵੀਡੀਓ। ਇਹ ਆਪਣੀ ਓਵਰਲਾਕ ਵਾਲੀ ਮਸ਼ੀਨ ਹੈ ਤੇ ਮੈਂ ਕਰ ਰਹੀ ਸੀ ਓਵਰਲਾਕ ਤੇ ਇਹ ਚਲਦੀ ਚਲਦੀ ਨਾ ਜਾਮ ਹੋ ਗਈ। ਤੇ ਇੱਕ ਹੁਣ ਇਹਦੇ ਰੀਲ ਲਾਈ ਆਪਾਂ ਨੇ ਨਵੀਂ ਤੇ ਉਹਦਾ ਧਾਗਾ ਆਪਾਂ ਨੇ ਪਾਇਆ, ਉਹ ਧਾਗਾ ਟੁੱਟ ਗਿਆ ਤੇ ਇਹ ਧਾਗਾ ਆਪਾਂ ਸੂਈ 'ਚ ਪਾਉਂਦੇ ਆ ਪਹਿਲਾਂ ਤੇ ਫਿਰ ਆਪਾਂ ਦੇਖਦੇ ਹਾਂ ਵੀ ਇਹਨੂੰ ਜਾਮ ਕਿਵੇਂ ਹੋਈ ਹੋਈ ਆ, ਚੈੱਕ ਕਰਦੇ ਹਾਂ। ਤੇ ਸੂਈ 'ਚ ਧਾਗਾ ਇਹਦੇ 'ਚ ਆਹ ਜਿਹੜੀ ਪਲੱਕਰ ਹੁੰਦੀ ਹੈ ਇਹਦੇ ਨਾਲ ਹੀ ਪੈਂਦਾ, ਸਿੰਪਲ ਹੱਥ ਨਾਲ ਧਾਗਾ ਪਾਉਣਾ ਇਹਦੇ 'ਚ ਔਖਾ ਹੈ। ਚਲੋ ਆਪਾਂ ਦੇਖਦੇ ਹਾਂ ਵੀ ਇਹ ਜਾਮ ਕਾਹਤੋਂ ਆ। ਆਹ ਦੇਖ, ਇਹ ਨਾ ਪੈਰ ਦਾ ਜ਼ੋਰ ਲਵਾਉਂਦੀ ਹੈ ਮੇਰੇ ਦਾ। ਤੇਲ ਤੂਲ ਵੀ ਇਹਨੂੰ ਦਿੱਤਾ ਹੋਇਆ, ਬਾਕੀ ਦੇਖਦੇ ਹਾਂ ਆਪਾਂ ਇਹਨੂੰ ਹੋਇਆ ਕੀ ਆ। ਇੱਕ ਆਪਾਂ ਇਹ ਓਵਰਲਾਕ ਤਾਂ ਕਰ ਹੀ ਦਈਏ, ਫਿਰ ਦੇਖਦੇ ਹਾਂ ਕੀ ਬਣਦਾ।
ਸਖਤ ਜਿਹਾ ਚੱਲ ਰਹੀ, ਟਾਈਟ?
ਹਾਂ, ਇਹ ਟਾਈਟ ਚੱਲ ਰਹੀ ਆ। ਇੰਨਾ ਜ਼ੋਰ ਨਹੀਂ ਲਗਾਉਂਦੀ ਹੁੰਦੀ ਸੀ ਪਹਿਲਾਂ, ਹੁਣ ਜ਼ਿਆਦਾ ਜ਼ੋਰ ਲਵਾ ਰਹੀ ਆ। ਕਰਦੀ ਤਾਂ ਹੈਗੀ ਆ ਪਰ ਜ਼ੋਰ ਲਵਾਉਂਦੀ ਆ। ਵੈਸੇ ਤਾਂ ਇਹਦੇ ਕੋਈ ਸਿੱਟਲ ਹੁੰਦਾ ਨਹੀਂ ਹੈਗਾ ਧਾਗਾ ਫਸਣ ਵਾਲਾ, ਤੇ ਮੈਨੂੰ ਐਂ ਲੱਗਦਾ ਵੀ ਹੋ ਸਕਦਾ ਇਹਦੇ ਨੀਚੇ ਜਿਹੜਾ ਪੈਰ ਹੈ ਹਨਾ, ਆਹ ਵਾਲਾ, ਇਹ 'ਚ ਧਾਗੇ ਫਸੇ ਹੋਏ ਹੋਣਗੇ ਜਾਂ ਤਾਂ ਤਾਂ ਕਰਕੇ ਇਹ ਟਾਈਟ ਚੱਲਦੀ ਆ। ਆਹ ਜਗ੍ਹਾ ਤੇ ਨਹੀਂ, ਇੱਥੇ ਨਹੀਂ ਹੈਗੇ। ਆਹ ਜਗ੍ਹਾ ਤੇ ਲਾਈਟ ਲਾਉਣੀ ਲੱਗੂਗੀ। ਉਹ ਮੇਰਾ ਫੋਨ ਦਿਓ। ਲਓ ਜੀ, ਇਹਦੇ ਨਾ ਆਹ ਲਾਈਟ ਦੇ ਚਾਨਣ ਨਾਲ ਦਿਸਦੇ ਨੇ, ਇਹਦੇ ਆਹ ਗਲ ਤੇ ਧਾਗੇ ਲਿਪਟ ਗਏ, ਪਤਾ ਨਹੀਂ ਲੈ ਕਿੱਥੋਂ ਰੀਲ ਲਿਪਟ ਗਈ ਇਹਦੇ ਤੇ, ਪਤਾ ਹੀ ਨਹੀਂ ਲੱਗਿਆ, ਤਾਂ ਕਰਕੇ ਇਹ ਜਾਮ ਚੱਲ ਰਹੀ ਆ। ਵੈਸੇ ਤਾਂ ਇਹਦੇ 'ਚ ਕਿਤੇ ਧਾਗਾ ਫਸਦਾ ਨਹੀਂ ਹੈਗਾ ਕਿਉਂਕਿ ਇਹਦੇ ਸਿਟਲ ਵਗੈਰਾ ਨਹੀਂ ਨਾ ਹੁੰਦਾ।
ਜਾਂ ਤਾਂ ਉੱਤੇ ਹੱਥੇ ਪਿਆ ਹੋਊਗਾ, ਡਿੱਗ ਗਿਆ ਹੋਊਗਾ ਨਾ।
ਰੀਲ ਨਾ ਪਈ ਹੋਵੇ ਇੱਥੇ ਕੋਈ, ਮੈਨੂੰ ਪਤਾ ਨਾ ਲੱਗਿਆ ਹੋਵੇ ਹਨੇਰੇ ਨੂਰੇ 'ਚ। ਚਲੋ ਤੁਸੀਂ ਆਪਾਂ ਇਹ ਧਾਗੇ ਕੱਢੀਏ ਇਹਦੇ 'ਚੋਂ, ਧਾਗੇ ਕੱਢ ਕੇ ਫਿਰ ਦੇਖਦੇ ਹਾਂ ਵੀ ਸੈੱਟ ਹੁੰਦੀ ਆ ਇਹ। ਲਓ ਜੀ, ਇਹ 'ਤੇ ਤਾਂ ਅੱਧੀ ਤੋਂ ਵੱਧ ਰੀਲ ਲਿਪਟੀ ਹੋਈ ਲੱਗਦੀ ਆ।
ਕਿੰਨਾ ਧਾਗਾ ਲਿਪਟਿਆ ਪਿਆ ਨਾ, ਜਿਹੜਾ ਇਹਦੇ ਤੇ ਚੜ੍ਹ ਗਿਆ ਹੋਊਗਾ ਘੁੰਮੀ ਗਿਆ ਬਸ, ਹੈ ਨਾ?
ਹਾਂ, ਊਂ ਉਤਰਦਾ ਨਹੀਂ ਸੀ ਤੇ ਇਸ ਕਰਕੇ ਮੈਨੂੰ ਮਸ਼ੀਨ ਘੁਮਾਉਣੀ ਪੈ ਗਈ।
ਉਹੀ ਧਾਗਾ ਲਿਪਟ ਲਿਪਟ ਕੇ ਟਾਈਟ ਹੋ ਗਿਆ, ਉਹਦੇ ਕਰਕੇ ਇਹ ਸਖਤ ਹੋ ਗਈ ਹੈ ਨਾ, ਹਾਰਡ ਹੋ ਗਈ ਚੱਲਣ ਦੇ ਵਿੱਚ।
ਦੇਖੋ ਨਿਕਲੀ ਜਾਂਦਾ।
ਐਂ ਲੱਗਦਾ ਜਿਵੇਂ ਪੂਰੀ ਰੀਲ ਹੀ ਚੜ੍ਹ ਗਈ ਹੁੰਦੀ ਹੈ। ਆਹ ਤੁਸੀਂ ਦੇਖ ਸਕਦੇ ਹੋ ਜਿਹੜਾ ਇੱਧਰ ਆਹ ਧਾਗਾ ਪਿਆ ਕਟਰ ਕੋਲ ਹੈ ਨਾ, ਇੰਨਾ ਧਾਗਾ ਤਾਰ ਉਤਾਰ ਲਿਆ ਇਹਦੇ ਤੋਂ, ਹਜੇ ਵੀ ਉਤਰ ਹੀ ਜਾਂਦਾ, ਚੰਗਾ ਹੀ ਲਿਪਟਿਆ ਲੱਗਦਾ। ਆਹ ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਧਾਗਾ ਚੜ੍ਹਿਆ ਹੋਇਆ ਸੀਗਾ, ਐਂ ਲਾ ਲਓ ਅੱਧੀ ਰੀਲ ਚੜ੍ਹੀ ਪਈ ਸੀਗੀ। ਹਜੇ ਵੀ ਮੈਨੂੰ ਲੱਗਦਾ ਕੁਛ ਰਹਿ ਗਿਆ ਹੋਊਗਾ ਜੋ ਅੰਦਰਲੇ ਹਿੱਸੇ 'ਤੇ ਰਹਿ ਗਿਆ ਹੋਣਾ ਥੋੜ੍ਹਾ ਮੋਟਾ। ਹੁਣ ਜਦੋਂ ਇੰਨਾ ਧਾਗਾ ਚੜ੍ਹਿਆ ਹੋਇਆ, ਇਹਨੂੰ ਮਸ਼ੀਨ ਨੇ ਤਾਂ ਟਾਈਟ ਹੋਣੀ ਹੋਣਾ, ਕਿਉਂ ਧਾਗਾ ਜਿਹੜਾ ਚੜ੍ਹਿਆ ਹੋਇਆ ਇਹਨੂੰ ਆਸਾਨੀ ਨਾਲ ਘੁੰਮਣ ਨਹੀਂ ਦੇ ਰਿਹਾ ਸੀਗਾ।
ਤੇ ਆ ਵੀ ਲੂੰ ਹੋਏ ਪਏ ਨੇ ਇੱਧਰ ਵੀ,
ਇੱਧਰ ਵੀ ਨੇ,
ਇਹ ਤਾਂ ਲੂੰ ਹੀ ਸੀਗੇ, ਤੇ ਧਾਗੇ ਤੇ ਝੜ ਜਾਂਦੇ ਨੇ।
ਅਤੇ ਹੁਣ ਚਲਾ ਕੇ ਦੇਖਣਗੇ ਆਪਣਾ। ਹੁਣ ਤਾਂ ਰੈਲੀ ਹੋਣੀ ਚਾਹੀਦੀ ਹੈ ਕਿਉਂਕਿ ਐਡਾ ਰੱਸਾ ਲਹਿ ਗਿਆ।
ਲੋ ਜੀ, ਧਾਗਾ ਆਪਾਂ ਨੇ ਲਾਤਾ ਇਹਦਾ। ਹੁਣ ਇਹਦਾ ਫਰਕ ਪੈ ਗਿਆ, ਹੌਲੀ ਹੋ ਗਈ। ਪਹਿਲਾਂ ਤਾਂ ਪੈਰ ਚੱਲਦਾ ਨਹੀਂ ਸੀ, ਹੌਲੀ ਹੌਲੀ ਚੱਲਦਾ ਸੀ। ਜ਼ੋਰ, ਹਾਂ, ਜ਼ੋਰ ਨਹੀਂ ਲਵਾਉਂਦੀ ਹੁਣ, ਪਹਿਲਾਂ ਜ਼ੋਰ ਲਵਾਉਂਦੀ ਸੀ।
ਹੌਲੀ ਹੋ ਗਈ ਹੁਣ, ਇਹ ਧਾਗੇ ਕਰਕੇ ਜਾਮ ਹੋ ਰਹੀ ਦੀ ਹੈ ਨਾ।
ਹਾਂ, ਕਿਉਂਕਿ ਜੇ ਸਟਲ ਵਗੈਰਾ ਤਾਂ ਹੁੰਦਾ ਨਹੀਂ, ਹੋਰ ਤਾਂ ਕਿਤੇ ਧਾਗਾ ਫਸਦਾ ਨਹੀਂ। ਕੁਦਰਤੀ ਕਿਤੇ ਤੇ ਰੀਲ ਪਈ ਹੋਈ ਰਹਿ ਗਈ ਹੋਊਗੀ, ਉਹ ਧਾਗਾ ਲਿਪਟ ਗਿਆ ਇਹਦੇ ਤੇ।
ਹਾਂਜੀ, ਜੇਕਰ ਇਸ ਤਰੀਕੇ ਨਾਲ ਨਾ ਤੁਹਾਡੀ ਓਵਰਲਾਕ ਮਸ਼ੀਨ ਵੀ ਜਾਮ ਹੁੰਦੀ ਹੈ ਜਾਂ ਸਖਤ ਹੁੰਦੀ ਹੈ ਨਾ, ਤਾਂ ਤੁਸੀਂ ਇਹਦੇ ਇੱਥੇ ਦੇਖ ਸਕਦੇ ਹੋ ਧਾਗਾ ਲਿਪਟਿਆ ਹੋਇਆ। ਕਿਉਂ ਜ਼ਿਆਦਾ ਕਾਰਨ ਤਾਂ ਇਹੀ ਹੁੰਦਾ, ਜਾਂ ਕਿਸੇ ਹੋਰ ਜਗ੍ਹਾ 'ਤੇ ਕਈ ਵਾਰ ਧਾਗਾ ਲਿਪਟ ਗਿਆ ਹੋਵੇ ਤਾਂ ਵੀ ਆਪਣੀ ਓਵਰਲਾਕ ਮਸ਼ੀਨ ਜਾਮ ਜਾਂ ਸਖਤ ਹੋ ਜਾਂਦੀ ਆ।
ਕਈ ਵਾਰ ਪੈਰ ਵਾਲਾ ਉਹ ਹੋ ਜਾਂਦਾ, ਉਹਦੇ ਤੇ ਵੀ ਧਾਗਾ ਲਿਪਟ ਜਾਂਦਾ।
ਹਾਂ, ਜਿੱਥੇ ਆਹ ਨਾ ਪਹਿਲਾਂ ਆਪਾਂ ਸਟਾਰਟਿੰਗ ਦੇ ਵਿੱਚ ਦਿਖਾਇਆ ਸੀਗਾ, ਇਹ ਜਿਹੜਾ ਵੀਲ ਆ ਇਹਦੇ ਉੱਤੇ ਵੀ ਧਾਗਾ ਲਿਪਟ ਜਾਂਦਾ।
ਵੀਲ ਤੇ, ਇਹ ਵੀਲ ਤੇ ਵੀ ਲਿਪਟ ਜਾਂਦਾ।
ਤੁਸੀਂ ਸਾਰੀ ਜਗ੍ਹਾ 'ਤੇ ਚੈੱਕ ਕਰ ਲਿਓ ਜੇਕਰ ਤੁਹਾਡੀ ਓਵਰਲਾਕ ਮਸ਼ੀਨ ਜਾਮ ਜਾਂ ਸਖਤ ਹੁੰਦੀ ਹੈ, ਟਾਈਟ ਚੱਲਣ ਦੇ ਵਿੱਚ ਹਾਂ ਹੋ ਜਾਂਦੀ ਹੈ ਸਖਤ, ਵੀ ਬਹੁਤ ਔਖੇ ਤਰੀਕੇ ਨਾਲ ਚੱਲ ਰਹੀ ਹੋਵੇ ਨਾ, ਮਸਾਂ ਚੱਲਦੀ ਹੋਵੇ, ਤਾਂ ਤੁਸੀਂ ਸਾਰੀ ਜਗ੍ਹਾ 'ਤੇ ਦੇਖ ਲੈਣਾ ਵੀ ਕਿਸੇ ਵੀ ਜਗ੍ਹਾ 'ਤੇ ਧਾਗਾ ਲਿਪਟਿਆ ਹੋਇਆ ਤਾਂ ਤੁਸੀਂ ਉਹ ਧਾਗਾ ਧਾਰ ਉਤਾਰ ਦਿਓ, ਬਸ ਤੁਹਾਡੀ ਐਂ ਲਾ ਲਓ ਓਵਰਲਾਕ ਮਸ਼ੀਨ ਰੈਲੀ ਚੱਲਣ ਲੱਗ ਜਾਊਗੀ। ਧੰਨਵਾਦ ਜੀ।
ਬਸ।
ਵੀਡੀਓ ਸਾਰੀ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਗੇ ਤੋਂ ਵੀ ਤੁਹਾਡੇ ਲਈ ਅਜਿਹੀ ਅਜਿਹੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਸਤਿ ਸ੍ਰੀ ਅਕਾਲ ਜੀ।